ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਅਚਾਰ ਦੀ ਰੈਸਿਪੀ ਲੈ ਕੇ ਆਏ ਹਾਂ। ਅਚਾਰ ਜਿਹੜਾ ਬਣਾਵਾਂਗੇ ਆਪਾਂ, ਬਹੁਤ ਹੀ ਵਧੀਆ ਤੇ ਟੇਸਟੀ ਅਚਾਰ ਬਣ ਕੇ ਤਿਆਰ ਹੋ ਜਾਏਗਾ। ਅੱਜ ਆਪਾਂ ਬਣਾਵਾਂਗੇ ਅਚਾਰ ਗਲਗਲਾਂ ਦਾ। ਇਹਨੂੰ ਪਹਾੜੀ ਨਿੰਬੂ ਵੀ ਕਹਿੰਦੇ ਨੇ। ਗਲਗਲਾਂ ਦਾ ਅਚਾਰ ਬਣਾਵਾਂਗੇ। ਧੋ ਕੇ ਸਾਫ਼ ਕਰਕੇ ਇਹਨੂੰ ਮੈਂ ਘੰਟਾ ਕੁ ਧੁੱਪੇ ਰੱਖਤਾ ਸੀ ਤਾਂ ਕਿ ਜਿਹੜਾ ਸਾਰਾ ਪਾਣੀ ਇਹ 'ਚੋਂ ਸੁੱਕ ਜੇ, ਵੀ ਪਾਣੀ ਨਾ ਰਹੇ। ਤੇ ਪਾਣੀ ਅਗਰ ਥੋੜ੍ਹਾ ਜਿਹਾ ਲੱਗਿਆ ਰਹਿ ਜਾਂਦਾ, ਅਚਾਰ ਆਪਣਾ ਖਰਾਬ ਹੋ ਜਾਂਦਾ। ਇਸ ਕਰਕੇ ਸਾਫ਼ ਹੈ, ਸੁੱਕੀਆਂ ਨੇ। ਤੇ ਆਪਾਂ ਹੁਣ ਇਹਨੂੰ ਕਟਿੰਗ ਕਰਾਂਗੇ, ਇਹਦੇ ਚਾਰ ਪੀਸ ਕਰ ਲਾਂਗੇ। ਬਾਕੀ ਕਟਿੰਗ ਆ ਜਿਹੜੇ ਪੀਸ ਹੈ, ਜਿਹੜੇ ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਕਟਿੰਗ ਕਰ ਸਕਦੇ ਆ। ਇਸ ਤਰ੍ਹਾਂ ਪੀਸ ਕਰਕੇ ਨਾ ਆਪਾਂ ਵਿੱਚ ਪੀਸ ਕੱਟ ਲਾਂਗੇ ਤੇ ਇਸ ਤਰ੍ਹਾਂ ਸਾਰੇ ਕਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਸਾਰੇ ਗਲਗਲਾਂ ਨੂੰ ਨਾ ਕਟਿੰਗ ਕਰ ਲਈ, ਇਸ ਤਰ੍ਹਾਂ ਪੀਸ ਕਰ ਲਏ। ਤੁਸੀਂ ਵੱਡੇ ਛੋਟੇ ਆਪਣੀ ਮਰਜ਼ੀ ਨਾਲ ਪੀਸ ਕਰ ਲਿਓ। ਤੇ ਆਪਾਂ ਇਸ ਪੀਸ ਕਰ ਲਏ ਸਾਰੇ। ਤੇ ਆਪਾਂ ਹੁਣ ਇਹ 'ਚ ਪਾਵਾਂਗੇ ਮਸਾਲੇ। ਮਸਾਲੇ ਜਿਹੜੇ ਪਾਵਾਂਗੇ ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ 'ਚ ਪਾਵਾਂਗੇ ਨਮਕ। ਨਮਕ ਆਪਾਂ 4 ਚਮਚ ਪਾਵਾਂਗੇ, ਕਿਉਂਕਿ ਕੋਈ ਵੀ ਅਚਾਰ ਹੁੰਦਾ ਨਮਕ ਥੋੜ੍ਹਾ ਵੱਧ ਪੈਂਦਾ, ਕਿਉਂਕਿ ਆਪਣੇ ਗਲਗਲਾਂ ਹੀ ਥੋੜ੍ਹੇ ਜਿਹੇ ਵੱਧ ਨੇ, ਇਸ ਕਰਕੇ ਨਮਕ ਥੋੜ੍ਹਾ ਵੱਧ ਪਾਵਾਂਗੇ। ਨਮਕ ਵੱਧ ਪਾਉਣ ਨਾਲ ਨਾ ਜਿਹੜਾ ਅਚਾਰ ਆਪਣਾ ਕਦੇ ਵੀ ਖਰਾਬ ਨਹੀਂ ਹੁੰਦਾ, ਵਧੀਆ ਰਹਿੰਦਾ। ਮਿਰਚਾਂ ਦੇ ਪਾਵਾਂਗੇ 2 ਚਮਚ। ਘਰ ਦਾ ਕੁੱਟਿਆ ਹੋਇਆ ਗਰਮ ਮਸਾਲਾ 1 ਚਮਚ। 2 ਚਮਚ ਆਪਾਂ ਪਾਵਾਂਗੇ ਅਜਵਾਇਣ ਦੇ। ਅੱਧੇ ਚਮਚ ਦੇ ਥੋੜ੍ਹੇ ਜਿਹਾ ਵੱਧ ਆਪਾਂ ਪਾਵਾਂਗੇ ਕਾਲੀ ਮਿਰਚ। 3 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਇਹ ਜਿਹੜੀ ਲਾਲ ਮਿਰਚ ਹੈ ਕਸ਼ਮੀਰੀ, ਇਹ ਸਿਰਫ ਕਲਰ ਲਈ, ਵੀ ਜਿਹੜਾ ਆਪਣਾ ਅਚਾਰ ਦਾ ਕਲਰ ਸੋਹਣਾ ਆਵੇ, ਇਹ ਕੌੜੀਆਂ ਨਹੀਂ ਹੁੰਦੀਆਂ ਜੀ। 2 ਚਮਚ ਪਾਵਾਂਗੇ ਕਾਲਾ ਨਮਕ, ਇਹਦੇ ਨਾਲ ਅਚਾਰ ਆਪਣਾ ਹੋਰ ਵੀ ਟੇਸਟੀ ਬਣਦਾ। ਅਚਾਰ ਨੂੰ ਥੋੜ੍ਹਾ ਜਿਹਾ ਖੱਟ ਮਿੱਠਾ ਕਰਨ ਲਈ ਆਪਾਂ, ਅਗਰ ਤੁਸੀਂ ਇਕੱਲਾ ਨਮਕੀਨ ਬਣਾਉਣਾ ਤਾਂ ਤੁਸੀਂ ਇਹੀ ਮਸਾਲੇ ਬਹੁਤ ਹੈ। ਅਗਰ ਤੁਸੀਂ ਥੋੜ੍ਹਾ ਜਿਹਾ ਖੱਟ ਮਿੱਠਾ ਬਣਾਉਣਾ ਤਾਂ ਅਚਾਰ ਨੂੰ ਚੀਨੀ ਪਾ ਦਿਓ, ਮਤਲਬ ਤੁਸੀਂ ਕੁੱਟ ਕੇ ਹੀ ਪਾ ਦਿਓ, ਚਾਹੇ ਪੀਸੀ ਹੋਈ, ਚਾਹੇ ਸਾਬਤੀ ਪਾ ਦਿਓ। ਆਪਾਂ 3 ਚਮਚ ਚੀਨੀ ਦੇ ਪਾਵਾਂਗੇ। ਅਗਰ ਤੁਸੀਂ ਅਚਾਰ ਥੋੜ੍ਹਾ ਮਿੱਠਾ ਬਣਾਉਣਾ ਤਾਂ ਚੀਨੀ ਜਿੰਨੀਆਂ ਗਲਗਲਾਂ ਨੇ ਉਹ ਤੋਂ ਅੱਧੀ ਚੀਨੀ ਲੈ ਲਿਓ ਤੇ ਆਪਣਾ ਅਚਾਰ ਮਿੱਠਾ ਬਣ ਜਾਏਗਾ। ਤੇ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਪਾ ਕੇ ਨਾ ਮਿਕਸ ਕਰ ਦਾਂਗੇ। ਇੱਕ ਛੋਟਾ ਚਮਚ ਪਾਵਾਂਗੇ ਕਲੌਂਜੀ ਦਾ, ਸੌਰੀ ਇਹ ਰਹਿ ਗਈ ਸੀ। ਇਹਨੂੰ ਸਾਰਿਆਂ ਨੂੰ ਪਾ ਕੇ ਆਪਾਂ ਮਿਕਸ ਕਰ ਦਾਂਗੇ ਤੇ ਆਪਣਾ ਅਚਾਰ ਕਦੀ ਵੀ ਸਾਲੋਂ ਸਾਲ ਖਰਾਬ ਨਹੀਂ ਹੁੰਦਾ, ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦਾ। ਬਸ ਜਦੋਂ ਵੀ ਅਚਾਰ ਨੂੰ ਕੱਢਣਾ, ਸੁੱਕੇ ਹੱਥਾਂ ਨਾਲ ਕੱਢਣਾ, ਵੀ ਆਪਣਾ ਗਿੱਲਾ ਵੀ ਪਾਣੀ ਨਹੀਂ ਲਗਾਉਣਾ। ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਗਰ ਨਮਕ ਵਗੈਰਾ ਕੁਝ ਘੱਟ ਲੱਗੇ ਤਾਂ ਤੁਸੀਂ ਜਦੋਂ ਵੀ ਇੱਕ ਦੋ ਦਿਨਾਂ ਬਾਅਦ ਬਾਅਦ ਚੋਂ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ।
ਇਹਨੂੰ ਸਾਰਿਆਂ ਨੂੰ ਮਿਕਸ ਕਰਕੇ ਆਪਾਂ ਕਿਸੇ ਵੀ ਬਰਤਨ 'ਚ ਕੱਢ ਲਾਂਗੇ। ਮਿਕਸ ਕਰ ਲਿਆ, ਦੇਖੋ ਕਿੰਨਾ ਸੋਹਣਾ ਸੋਹਣਾ ਕਲਰ ਆਇਆ। ਤੇ ਆਪਾਂ ਕੋਈ ਵੀ ਕੱਚ ਦਾ ਬਰਤਨ ਲੈ ਲੈਣਾ ਵੀ ਸੁੱਕਾ ਹੋਵੇ, ਸਾਫ਼ ਹੋਵੇ। ਕੱਚ ਦੇ ਬਰਤਨ 'ਚ ਆਪਾਂ ਸਾਰਾ ਅਚਾਰ ਕੱਢ ਕੇ ਤਿਆਰ ਕਰ ਦਾਂਗੇ। ਲਓ ਜੀ, ਆਪਾਂ ਸਾਰੇ ਅਚਾਰ ਨੂੰ ਨਾ ਕੱਚ ਦੇ ਬਰਤਨਾਂ 'ਚ ਪਾਤਾ ਸੀ ਤੇ ਬਿਲਕੁਲ ਸਾਫ਼ ਸੀ, ਸੁੱਕਾ ਸੀ। ਤੁਸੀਂ ਵੀ ਜਦੋਂ ਵੀ ਅਚਾਰ ਪਾਉਣਾ, ਸਾਫ਼ ਤੇ ਸੁੱਕੇ ਦੇ ਵਿੱਚ ਪਾਇਓ ਅਚਾਰ, ਤੇ ਅਚਾਰ ਆਪਣਾ ਹਫ਼ਤੇ ਤੱਕ ਬਣ ਜਾਏਗਾ ਵਧੀਆ, ਬਿਲਕੁਲ ਤਿਆਰ ਹੋ ਜਾਏਗਾ ਤੇ ਖਾਣ 'ਚ ਵੀ ਬਹੁਤ ਟੇਸਟੀ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖੋ ਤੇ ਤੁਸੀਂ ਵੀ ਘਰ 'ਚ ਬਣਾਇਓ, ਸਾਰਿਆਂ ਨੂੰ ਖਵਾਇਓ। ਬਾਕੀ ਸਰਦੀਆਂ 'ਚ ਜਿਹੜਾ ਗਲਗਲ ਦਾ ਅਚਾਰ ਹੁੰਦਾ, ਖਾਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹ ਵਿੱਚ ਬਹੁਤ ਹੀ ਕੈਲਸ਼ੀਅਮ ਵਗੈਰਾ, ਪ੍ਰੋਟੀਨ ਵਗੈਰਾ ਸਾਰਾ ਕੁਝ ਹੁੰਦਾ ਹੈ ਤੇ ਬਹੁਤ ਹੀ ਸਿਹਤ ਲਈ ਸਹੀ ਹੁੰਦਾ ਆਪਣੇ ਲਈ। ਤੇ ਤੁਸੀਂ ਵੀ ਘਰ 'ਚ ਬਣਾਇਓ, ਸਾਰਿਆਂ ਨੂੰ ਖਵਾਇਓ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।